ਸਰ, ਅ, ਜਿਹੜੀ ਇਹ ਖਬਰ ਸਾਹਮਣੇ ਆ ਰਹੀ ਹੈ ਕਿ ਹੁਣ ਅਸਥਾਈ ਜਿਹੜੇ ਕਾਮੇ ਨੇ, ਵਿਦੇਸ਼ੀ ਕਾਮੇ ਨੇ, ਉਹਨਾਂ ਨੂੰ canada ਦੇ ਵਿੱਚ ਕੰਮ ਨਹੀਂ ਮਿਲੇਗਾ, ਲੋਕਲ ਜਿਹੜੇ ਨੌਜਵਾਨ ਨੇ ਉੱਥੇ ਉਹਨਾਂ ਨੂੰ ਰੁਜ਼ਗਾਰ ਦਿੱਤਾ ਜਾਏਗਾ, ਤੁਸੀਂ ਕਿਵੇਂ ਵੇਖਦੇ ਹੋ ਜਸਟਿਨ ਟਰੂਡੋ ਨੇ ਜੋ ਟਵੀਟ ਕੀਤਾ?
ਪਹਿਲਾ ਪਹਿਲੂ ਇਹ ਹੈ ਕਿ ਦੋ ਕੈਟਾਗਰੀ ਵਿੱਚ visa ਅਪਲਾਈ ਹੋ ਰਿਹਾ ਹੈ।
ਜੀ।
ਇੱਕ ਸਟੂਡੈਂਟ visa, ਇੱਕ ਵਰਕ ਪਰਮਿਟ ਹੈ।
ਜੀ।
ਵਰਕ ਪਰਮਿਟ ਯਾਨੀ ਉੱਥੋਂ ਦੀ ਤੁਹਾਨੂੰ ਕੋਈ ਸਪਾਂਸਰਸ਼ਿਪ ਭੇਜਦਾ ਤਾਂ ਵਰਕ ਪਰਮਿਟ ਹੈ। ਪਿੱਛੇ ਇੱਕ ਡੇਢ ਸਾਲ ਤੋਂ ਕੀ ਚੱਲ ਰਿਹਾ ਸੀਗਾ, ਲੋਕ ਉੱਥੋਂ ਦੀ ਐਲਐਮਆਈਏ ਇੰਡੀਆ ਤੋਂ ਅਪਰੂਵਡ ਕਰਾ ਰਹੇ ਸੀ, ਯਾਨੀ ਇੰਡੀਆ ਤੋਂ ਲੋਕ ਵਰਕ ਪਰਮਿਟ ਦੇ ਬੇਸ ਤੇ ਜਾ ਰਹੇ ਸੀ।
ਜੀ।
ਜਿਹੜੇ ਵੇਜਿਸ ਦੇ ਰਹੇ ਸੀ ਉਹ ਬੇਸਿਕ ਵੇਜਿਸ ਸੀ। ਦੂਸਰਾ ਜਿਹੜਾ ਸਟੂਡੈਂਟ visa ਤੇ ਜਾ ਰਿਹਾ, ਉਹਨੂੰ ਇਹ ਸਮਝਣਾ ਬਹੁਤ ਜ਼ਰੂਰੀ ਹੈ ਕਿ canada ਗਵਰਨਮੈਂਟ ਦੇ ਰੂਲ ਚੇਂਜ ਦੇ ਨਾਲ ਕਿਤੇ ਨਾ ਕਿਤੇ ਆਉਣ ਵਾਲੇ ਟਾਈਮ ਇਹਨਾਂ ਦੇ ਉੱਤੇ ਵੀ ਅਸਰ ਪੈ ਸਕਦਾ ਹੈ।
ਜੀ,
ਤਾਂ ਕਿਤੇ ਨਾ ਕਿਤੇ ਗਵਰਨਮੈਂਟ ਦਾ ਇੱਕ ਬੜਾ ਕਲੀਅਰ ਮੈਥਡ ਹੈ ਕਿ ਜਿਹੜਾ ਬੱਚਾ ਵੀ ਸਾਡੀ ਕੰਟਰੀ 'ਚ ਆ ਰਿਹਾ ਹੈ ਉਹ ਜੈਨੂਅਨ ਸਟੂਡੈਂਟ ਹੋਵੇ ਜਾਂ ਜੈਨੂਅਨ ਵਰਕਰ ਹੋਵੇ, ਇੱਥੇ ਆਵੇ, ਕੰਮ ਕਰੇ ਔਰ ਆਪਣੇ ਆਪ ਨੂੰ ਸੈਟਲਡ ਕਰੇ। ਪੰਜਾਬ ਹਰਿਆਣਾ ਦੀ ਮਾਰਕੀਟ ਜ਼ਿਆਦਾਤਰ ਲੋਕਾਂ ਦਾ ਮੋਟਿਵ ਇਹ ਹੁੰਦਾ ਕਿ ਸਾਨੂੰ visa ਸਟੂਡੈਂਟ ਮਿਲ ਜੇ, ਅਸੀਂ ਜੇ ਕੰਮ ਕਰੀਏ।
ਜੀ
ਹੁਣ canada ਉਹ canada ਨਹੀਂ ਰਿਹਾ।
ਜੀ
ਅਸੀਂ ਦੋ ਹਜ਼ਾਰ ਤੇਈ ਚੌਵੀ ਤੋਂ ਲਗਾਤਾਰ ਬੱਚਿਆਂ ਨੂੰ ਬੋਲ ਰਹੇ ਹਾਂ ਕਿ ਤੁਸੀਂ ਅਗਰ canada ਜਾਣਾ, ਤੁਹਾਡਾ ਮਕਸਦ ਪੜ੍ਹਾਈ ਕਰਨਾ ਹੈ, ਫੇਰ ਹੀ canada ਜਾਓ। canada ਵਿੱਚ ਇੰਨਾ ਕੰਮ ਨਹੀਂ ਹੈਗਾ ਕਿ ਤੁਸੀਂ ਸਰਵਾਈਵਲ ਕਰ ਲਓ। ਹਾਂ, ਅਗਰ ਤੁਸੀਂ canada ਵਿੱਚ ਜਾ ਕੇ ਕੈਨੇਡੀਅਨ ਐਜੂਕੇਸ਼ਨ ਹਾਸਿਲ ਕਰ ਲੈਂਦੇ ਹੋ, ਤੁਹਾਨੂੰ ਨੌਕਰੀ ਚੰਗੀ ਮਿਲੇਗੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ludhiana times ਵੇਖ ਰਹੇ ਹੋ। ਹਰ ਇੱਕ ਦੇਸ਼ visa ਪਾਲਿਸੀਜ਼ ਦੇ ਵਿੱਚ ਸਮੇਂ-ਸਮੇਂ ਤੇ ਬਦਲਾਵ ਕਰਦਾ ਰਹਿੰਦਾ ਹੈ। ਜਸਟਿਨ ਟਰੂਡੋ ਜੋ ਕਿ canada ਦੇ ਪ੍ਰਧਾਨ ਮੰਤਰੀ ਨੇ, ਬੀਤੇ ਦਿਨੀ ਉਹਨਾਂ ਦਾ ਇੱਕ ਟਵੀਟ ਆਉਂਦਾ ਜਿਸ ਤੋਂ ਬਾਅਦ ਕਾਫੀ ਚਿੰਤਾ ਜਿਹੜੀ ਹੈ ਭਾਰਤੀਆਂ ਦੀ ਵਧੀ ਹੈ, ਖਾਸ ਕਰਕੇ ਪੰਜਾਬੀਆਂ ਦੀ, ਕਿਉਂਕਿ ਭਾਰਤ ਦੇ ਵਿੱਚੋਂ ਪੰਜਾਬ ਤੇ ਹਰਿਆਣਾ ਦੇ ਨੌਜਵਾਨ ਜਿਹੜੇ ਨੇ ਵਧੇਰੇ ਇੱਛੁਕ ਨੇ canada ਜਾਣ ਦੇ ਲਈ। ਸੋ ਕੀ ਉਸ ਟਵੀਟ ਦੇ ਮਾਇਨੇ ਨੇ ਔਰ ਕੀ ਪਾਲਿਸੀ ਦੇ ਵਿੱਚ ਚੇਂਜਸ ਆਉਣਗੇ, ਉਸ ਬਾਬਤ ਅੱਜ ਵਿਸ਼ੇਸ਼ ਤੌਰ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਵਿਜ਼ਨ ਗਰੁੱਪ ਤੋਂ Hanish Uppal ਮੌਜੂਦ ਨੇ। ਸਰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
Thank you ਜੀ।
ਸਰ, ਜਿਹੜੀ ਇਹ ਖਬਰ ਸਾਹਮਣੇ ਆ ਰਹੀ ਹੈ ਕਿ ਹੁਣ ਅਸਥਾਈ ਜਿਹੜੇ ਕਾਮੇ ਨੇ, ਵਿਦੇਸ਼ੀ ਕਾਮੇ ਨੇ, ਉਹਨਾਂ ਨੂੰ canada ਦੇ ਵਿੱਚ ਕੰਮ ਨਹੀਂ ਮਿਲੇਗਾ, ਲੋਕਲ ਜਿਹੜੇ ਨੌਜਵਾਨ ਨੇ ਉੱਥੇ ਉਹਨਾਂ ਨੂੰ ਰੁਜ਼ਗਾਰ ਦਿੱਤਾ ਜਾਏਗਾ, ਤੁਸੀਂ ਕਿਵੇਂ ਵੇਖਦੇ ਹੋ ਜਸਟਿਨ ਟਰੂਡੋ ਨੇ ਜੋ ਟਵੀਟ ਕੀਤਾ?
ਦੇਖੋ, ਬੇਸਿਕਲੀ ਦੋ ਅਲੱਗ-ਅਲੱਗ ਪਹਿਲੂ ਹੈ।
ਜੀ।
ਪਹਿਲਾ ਪਹਿਲੂ ਇਹ ਹੈ ਕਿ ਦੋ ਕੈਟਾਗਰੀ ਵਿੱਚ visa ਅਪਲਾਈ ਹੋ ਰਿਹਾ ਹੈ।
ਜੀ।
ਇੱਕ ਸਟੂਡੈਂਟ visa, ਇੱਕ ਵਰਕ ਪਰਮਿਟ ਹੈ।
ਜੀ।
ਵਰਕ ਪਰਮਿਟ ਯਾਨੀ ਉੱਥੋਂ ਦੀ ਤੁਹਾਨੂੰ ਕੋਈ ਸਪਾਂਸਰਸ਼ਿਪ ਭੇਜਦਾ ਤਾਂ ਵਰਕ ਪਰਮਿਟ ਹੈ। ਪਿੱਛੇ ਇੱਕ ਡੇਢ ਸਾਲ ਤੋਂ ਕੀ ਚੱਲ ਰਿਹਾ ਸੀਗਾ, ਲੋਕ ਉੱਥੋਂ ਦੀ ਐਲਐਮਆਈਏ ਇੰਡੀਆ ਤੋਂ ਅਪਰੂਵਡ ਕਰਾ ਰਹੇ ਸੀ, ਯਾਨੀ ਇੰਡੀਆ ਤੋਂ ਲੋਕ ਵਰਕ ਪਰਮਿਟ ਦੇ ਬੇਸ ਤੇ ਜਾ ਰਹੇ ਸੀ।
ਜੀ।
ਜਿਹੜੇ ਵੇਜਿਸ ਦੇ ਰਹੇ ਸੀ ਉਹ ਬੇਸਿਕ ਵੇਜਿਸ ਸੀ।
ਜੀ।
ਗਵਰਨਮੈਂਟ ਨੂੰ ਇਹ ਲੱਗ ਰਿਹਾ ਕਿ ਜਿਹੜੇ ਵੇਜਿਸ ਹੈ ਉਹ ਇੱਕ ਫੇਕ, ਇੱਕ ਤਰ੍ਹਾਂ ਗਲਤ ਤਰੀਕੇ ਨਾਲ ਬੰਦੇ ਬੁਲਾਏ ਜਾ ਰਹੇ ਹੈ, ਜੈਨੂਅਨ ਬੰਦਾ ਨਹੀਂ ਆ ਰਿਹਾ।
ਜੀ।
ਤਾਂ ਉਹਨਾਂ ਨੇ ਉਸ ਚੀਜ਼ ਨੂੰ ਵਧਾ ਦਿੱਤਾ ਕਿ ਜਿਹੜਾ ਵੀ ਬੰਦਾ ਅਗਰ ਇੰਡੀਆ ਤੋਂ ਆ ਰਿਹਾ, ਕਿਸੇ ਵੀ ਕੰਟਰੀ ਤੋਂ ਜਾ ਰਿਹਾ Canada as a foreigner worker ਦੇ ਤੌਰ ਤੇ, ਉਹਨਾਂ ਲੋਕਾਂ ਨੂੰ ਜਿਹੜੇ ਵੇਜਿਸ ਮਿਨੀਮਮ ਇੰਪਲੋਇਰ ਨੂੰ ਦੇਣੀ ਪੈਣੀ ਹੈ।
ਜੀ, ਜੀ।
ਹਰ ਇੱਕ ਗਵਰਨਮੈਂਟ ਨੇ, ਹਰ ਇੱਕ ਪ੍ਰੋਵਿੰਸ ਨੇ ਆਪਣੇ ਵੇਜਿਸ ਤੈਅ ਕੀਤੇ ਹੋਏ ਆ।
ਜੀ।
ਮੰਨ ਲਓ ਐਗਜ਼ਾਮਪਲ, ਗਵਰਨਮੈਂਟ ਕਹਿ ਰਹੀ ਕਿ ਤੁਸੀਂ ਇੱਕ ਆਮ ਬੰਦੇ ਨੂੰ ਪੰਦਰਾਂ ਡਾਲਰ ਦੇ ਰਹੇ ਹੋ।
ਜੀ।
ਅਗਰ ਤੁਸੀਂ ਤੁਹਾਨੂੰ ਐਲਐਮਆਈ ਇਸ ਬੰਦੇ ਨੂੰ ਵਾਕਈ ਤੁਹਾਨੂੰ ਬੰਦੇ ਦੀ ਲੋੜ ਸੀ, ਤੁਹਾਡਾ ਬੰਦਾ canada 'ਚ ਨਹੀਂ ਮਿਲ ਰਿਹਾ ਸੀ, ਤਾਂ ਤੁਸੀਂ ਸਤਾਈ ਅਠਾਈ ਡਾਲਰ ਤੇ ਮਿਨੀਮਮ ਤੁਹਾਨੂੰ ਵੇਜਿਸ ਦੇਣੀ ਪੈਣੀ ਹੈ।
ਜੀ,
ਇੱਕ ਤਾਂ ਇੰਪੈਕਟ ਉਹ ਹੈ।
ਦੂਸਰਾ, ਜਿਹੜਾ ਸਟੂਡੈਂਟ visa ਤੇ ਜਾ ਰਿਹਾ, ਉਹਨੂੰ ਇਹ ਸਮਝਣਾ ਬਹੁਤ ਜ਼ਰੂਰੀ ਹੈ ਕਿ canada ਗਵਰਨਮੈਂਟ ਦੇ ਰੂਲ ਚੇਂਜ ਦੇ ਨਾਲ ਕਿਤੇ ਨਾ ਕਿਤੇ ਆਉਣ ਵਾਲੇ ਟਾਈਮ ਇਹਨਾਂ ਦੇ ਉੱਤੇ ਵੀ ਅਸਰ ਪੈ ਸਕਦਾ ਹੈ।
ਜੀ, ਪੈ ਸਕਦਾ
ਅਸਰ ਕਿਵੇਂ ਪਏਗਾ ਕਿ ਅਗਰ ਅੱਜ ਮੰਨ ਲਓ ਬੱਚਾ ਚੰਗੀ ਐਜੂਕੇਸ਼ਨ ਹਾਸਿਲ ਨਹੀਂ ਕਰੇਗਾ ਤਾਂ ਉਹਨੂੰ ਚੰਗੀ ਨੌਕਰੀ ਨਹੀਂ ਮਿਲੇਗੀ।
ਜੀ, ਨਹੀਂ
ਤਾਂ ਕਿਤੇ ਨਾ ਕਿਤੇ ਗਵਰਨਮੈਂਟ ਦਾ ਇੱਕ ਬੜਾ ਕਲੀਅਰ ਮੈਥਡ ਹੈ ਕਿ ਜਿਹੜਾ ਬੱਚਾ ਵੀ ਸਾਡੀ ਕੰਟਰੀ 'ਚ ਆ ਰਿਹਾ ਹੈ, ਉਹ ਜੈਨੂਅਨ ਸਟੂਡੈਂਟ ਹੋਵੇ ਜਾਂ ਜੈਨੂਅਨ ਵਰਕਰ ਹੋਵੇ, ਇੱਥੇ ਆਵੇ, ਕੰਮ ਕਰੇ ਔਰ ਆਪਣੇ ਆਪ ਨੂੰ ਸੈਟਲਡ ਕਰੇ।
ਜੀ।
ਤਾਂ ਉਸ ਚੀਜ਼ ਨੂੰ ਲੈ ਕੇ ਮੇਰੇ ਸਾਹਮਣੇ ਇਹ ਚੀਜ਼ ਉਹਨਾਂ ਨੇ ਐਪਲੀਕੇਬਲ ਕੀਤੀ ਹੈ।
ਵੈਸੇ ਕਾਫੀ ਗੱਲਾਂ ਇਹ ਵੀ ਨਿਕਲ ਕੇ ਸਾਹਮਣੇ ਆਉਂਦੀਆਂ ਸਨ, ਸਟੂਡੈਂਟ ਇੱਥੋਂ ਪੜ੍ਹਨ ਲਈ ਜਾਂਦਾ ਪਰ ਉੱਥੇ ਉਹਨਾਂ ਦਾ ਮੋਟਿਵ ਜਿਹੜਾ ਹੁੰਦਾ canada ਜਾ ਕੇ ਰਹਿਣਾ ਔਰ ਪੱਕੇ ਹੋਣਾ ਹੁੰਦਾ। ਤੁਸੀਂ ਉਸ ਨੂੰ ਕਿਵੇਂ ਵੇਖਦੇ ਹੋ ਕਿ ਇਸ ਕਰਕੇ ਵੀ ਗਵਰਨਮੈਂਟ ਇਹਨਾਂ ਪਾਲਿਸੀਜ਼ ਦੇ ਵਿੱਚ ਚੇਂਜ ਕਰ ਰਹੀ ਹੈ?
ਹੰਡਰਡ ਪਰਸੈਂਟ ਇਸ ਤਰ੍ਹਾਂ ਹੀ ਕਹਿ ਕੇ ਚਲੋ। ਰੀਜ਼ਨ ਕੀ, ਪੰਜਾਬ ਹਰਿਆਣਾ ਦੀ ਮਾਰਕੀਟ ਜ਼ਿਆਦਾਤਰ ਲੋਕਾਂ ਦਾ ਮੋਟਿਵ ਇਹ ਹੁੰਦਾ ਕਿ ਸਾਨੂੰ visa ਸਟੂਡੈਂਟ ਮਿਲ ਜੇ, ਅਸੀਂ ਜੇ ਕੰਮ ਕਰੀਏ।
ਜੀ
ਹੁਣ canada ਉਹ canada ਨਹੀਂ ਰਿਹਾ।
ਜੀ
ਅਸੀਂ ਦੋ ਹਜ਼ਾਰ ਤੇਈ ਚੌਵੀ ਤੋਂ ਲਗਾਤਾਰ ਬੱਚਿਆਂ ਨੂੰ ਬੋਲ ਰਹੇ ਹਾਂ ਕਿ ਤੁਸੀਂ ਅਗਰ canada ਜਾਣਾ, ਤੁਹਾਡਾ ਮਕਸਦ ਪੜ੍ਹਾਈ ਕਰਨਾ ਹੈ, ਫੇਰ ਹੀ canada ਜਾਓ। ਤੁਸੀਂ ਪੜ੍ਹਾਈ ਦਾ visa ਲੈ ਕੇ ਕੰਮ ਕਰੋਗੇ, ਤੁਹਾਨੂੰ ਕੰਮ ਨਹੀਂ ਮਿਲਣਾ।
ਜੀ
canada ਵਿੱਚ ਇੰਨਾ ਕੰਮ ਨਹੀਂ ਹੈਗਾ ਕਿ ਤੁਸੀਂ ਸਰਵਾਈਵਲ ਕਰ ਲਓ। ਹਾਂ, ਅਗਰ ਤੁਸੀਂ canada ਵਿੱਚ ਜਾ ਕੇ ਕੈਨੇਡੀਅਨ ਐਜੂਕੇਸ਼ਨ ਹਾਸਿਲ ਕਰ ਲੈਂਦੇ ਹੋ, ਤੁਹਾਨੂੰ ਨੌਕਰੀ ਚੰਗੀ ਮਿਲੇਗੀ।
ਜੀ ਜੀ
ਇਸੇ ਲਈ ਅਸੀਂ ਲਗਾਤਾਰ ਬੱਚਿਆਂ ਨੂੰ ਕਹਿੰਦੇ, ਤੁਸੀਂ ਅਗਰ canada ਦਾ visa ਅਪਲਾਈ ਕਰਨਾ, ਸਿਰਫ ਸਰਕਾਰੀ ਕਾਲਜ ਵਿੱਚ ਅਪਲਾਈ ਕਰੋ, ਉਹਨਾਂ ਕੋਰਸਿਸ ਵਿੱਚ ਅਪਲਾਈ ਕਰੋ ਜਿਹੜੇ canada ਦੀ ਹਾਈਲੀ ਡਿਮਾਂਡ ਲਿਸਟ ਵਿੱਚ ਹੈ, ਯਾਨੀ ਜਿਨ੍ਹਾਂ ਵਿੱਚ ਪੀਆਰ ਸੌਖੀ, ਤਾਂ ਕਿ ਤੁਹਾਨੂੰ ਕੱਲ੍ਹ ਨੂੰ ਇਹ ਜਿਹੜੀ ਦਿੱਕਤਾਂ ਹੁਣ ਆ ਰਹੀਆਂ, ਸਾਹਮਣਾ ਨਾ ਕਰਨਾ ਪਏ।
ਜੀ ਜੀ ਜੀ
ਤਾਂ ਕੰਸਲਟੈਂਟ ਦਾ ਇੱਕ ਬਹੁਤ ਵੱਡਾ ਰੋਲ ਹੈ ਬੱਚਿਆਂ ਲਈ ਕਿ ਹਰ ਇੱਕ ਬੱਚੇ ਨੂੰ ਚਾਹੀਦਾ ਜਿਸ ਕੰਸਲਟੈਂਟ ਕੋਲ ਅਪਲਾਈ ਕਰਨ ਜਾ ਰਿਹਾ ਹੈ, ਦੋ ਤਿੰਨ ਚੀਜ਼ਾਂ ਦਾ ਫੋਕਸ ਰੱਖੇ। ਪਹਿਲਾ, ਜੋ ਕੋਰਸ ਕਰਨਾ ਚਾਹੁੰਦਾ ਉਹ course Canada government demand list ਵਿੱਚ ਹੈ।
ਜੀ
ਦੂਸਰਾ, ਜਿਹੜਾ ਕਾਲਜ ਯੂਨੀਵਰਸਿਟੀ ਲੈ ਰਿਹਾ ਉਹ ਟੌਪ ਰੈਂਕਿੰਗ ਲਵੇ, ਕਿਉਂਕਿ ਦੇਖੋ, ਚੰਗੇ ਔਰ ਮਾੜੇ ਦੇ ਵਿੱਚ ਪੈਸੇ ਦਾ ਫਰਕ ਨਹੀਂ ਹੈ, ਕੰਸਲਟੈਂਟ ਦਾ ਫਰਕ ਹੈ।
ਜੀ ਜੀ ਜੀ
ਅਗਰ ਚੰਗਾ ਕਾਲਜ ਅਪਲਾਈ ਕਰਦੇ ਹੋ, ਉਹਦੀ ਫੀਸ ਵੀ ਦਸ ਲੱਖ ਹੈ, ਮਾੜੇ ਦੀ ਫੀਸ ਵੀ ਦਸ ਹੈ।
ਜੀ
ਤੁਸੀਂ ਮਾੜਾ ਨਾ ਚੂਜ਼ ਕਰੋ, ਚੰਗਾ ਕੋਰਸ ਕਾਲਜ ਚੂਜ਼ ਕਰੋ। ਸੇਮ ਕੋਰਸ ਵੀ ਲੈ ਲਓ। ਅਗਰ ਕੋਰਸ ਚੰਗਾ ਕੋਰਸ ਲੈ ਲੈਂਦੇ ਹੋ, ਉਹਦੀ ਵੀ ਫੀਸ ਉਨੀ ਹੈ ਅਤੇ ਮਾੜੇ ਦੀ ਵੀ ਉਨੀ ਹੈ, ਤਾਂ ਚੰਗਾ ਕੋਰਸ ਲਓ।
ਜੀ ਬਿਲਕੁਲ
ਤਾਂ ਇਹ ਦੋਨੋਂ ਚੀਜ਼ਾਂ ਡਿਸਾਈਡ ਕਰੇਗਾ ਚੰਗਾ ਕੰਸਲਟੈਂਟ। ਤੁਹਾਡੇ ਕੋਲ ਕੰਸਲਟੈਂਟ ਚੰਗਾ ਹੈਗਾ, ਤਾਂ ਇਹ ਦੋ ਚੀਜ਼ਾਂ ਅਗਰ ਤੁਸੀਂ ਸਹੀ ਤਰੀਕੇ ਨਾਲ ਇੰਡੀਆ ਤੋਂ ਪਹਿਲਾਂ ਹੀ ਸਹੀ ਕਰਕੇ ਚੱਲ ਪਓ, ਤੁਹਾਨੂੰ ਉੱਥੇ ਦਾ ਦਿੱਕਤਾਂ ਦਾ ਸਾਹਮਣਾ ਨਹੀਂ ਕਰਨਾ ਪਏਗਾ।
ਜੀ। ਇਸ ਬਦਲਾਅ ਦੇ ਨਾਲ ਪਾਰਦਰਸ਼ਤਾ ਵੀ ਆਏਗੀ, ਸਟੂਡੈਂਟਸ ਲਈ ਇਸ ਨੂੰ ਵਾਧਾ ਹੋਏਗਾ ਜਾਂ ਥੋੜਾ ਬਹੁਤ ਨੁਕਸਾਨ ਵੀ ਹੋ ਸਕਦਾ ਹੈ?
ਦੇਖੋ, ਜਿਹੜੇ ਬੰਦੇ, ਜਿਹੜੇ ਸਟੂਡੈਂਟ ਇਸ ਸਮੇਂ canada ਪਹੁੰਚ ਚੁੱਕੇ ਹੈ, ਜਿਨ੍ਹਾਂ ਨੇ ਡਿਪਲੋਮੇ ਕਰ ਲਏ ਹੈ, ਜਿਨ੍ਹਾਂ ਦਾ ਇਸ ਸਮੇਂ I G T work permit expire, ਉਹਨਾਂ ਲਈ ਬਹੁਤ ਵੱਡੀ ਦਿੱਕਤ ਹੈ, ਕਿਉਂਕਿ ਉਹ ਕੋਰਸ ਉਹਨਾਂ ਲਈ ਫਿਊਚਰ ਲਈ ਸਹੀ ਨਹੀਂ ਸੀਗਾ। ਪਰ ਦੂਜੇ ਪਾਸੇ ਜਿਹੜੇ ਲੋਕ ਇੰਡੀਆ ਤੋਂ ਹੁਣ ਅਪਲਾਈ ਕਰਨ ਜਾ ਰਹੇ ਆ, ਉਹਨਾਂ ਨੂੰ ਇੱਕ ਚੀਜ਼ ਸਮਝਣੀ ਬਹੁਤ ਜ਼ਰੂਰੀ ਹੈ, ਡਿਮਾਂਡ ਐਂਡ ਸਪਲਾਈ the game ਹੈ। canada ਵਿੱਚ ਜਿਸ ਚੀਜ਼ ਦੀ ਡਿਮਾਂਡ ਹੈ, ਉਹਨਾਂ ਨੂੰ ਉੱਦਾਂ ਦੀ ਸਪਲਾਈ ਦਿਓ। ਅਗਰ canada ਵਿੱਚ ਡਿਮਾਂਡ ਹੈ ਕਿ ਤੁਹਾਡੀ ਟ੍ਰੇਡ ਪ੍ਰੋਗਰਾਮ ਦੀ ਡਿਮਾਂਡ ਹੈ, ਤਾਂ ਟ੍ਰੇਡ ਪ੍ਰੋਗਰਾਮ ਕਰੋ।
ਜੀ
ਅਗਰ ਕੰਪਿਊਟਰ ਸਾਇੰਸ ਸਾਇੰਸ ਦੀ ਡਿਮਾਂਡ ਹੈ, ਕੰਪਿਊਟਰ ਸਾਇੰਸ ਕਰੋ। ਤਾਂ ਡਿਮਾਂਡ ਦੇ ਹਿਸਾਬ ਨਾਲ ਸਪਲਾਈ ਆਉਣੀ ਚਾਹੀਦੀ ਹੈ।
ਜੀ
ਅੱਜ ਡਿਮਾਂਡ ਕਿਸੇ ਹੋਰ ਚੀਜ਼ ਦੀ ਹੈ, ਬੱਚਾ ਜਾ ਰਿਹਾ ਕੋਈ ਹੋਰ ਕੋਰਸ ਕਰਨ। ਡਿਮਾਂਡ ਹੈ ਟ੍ਰੇਡ ਪ੍ਰੋਗਰਾਮ ਲਈ, ਬੱਚਾ ਜਾ ਰਿਹਾ ਬਿਜ਼ਨਸ ਕੋਰਸ ਕਰਨ, ਕੰਪਿਊਟਰ ਕੋਰਸ ਕਰਨ।
ਜੀ
ਤਾਂ ਇਹ ਡਿਮਾਂਡ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਬੱਚਿਆਂ ਨੂੰ ਚਾਹੀਦਾ ਕਿ ਜਦੋਂ ਤੁਸੀਂ ਕਿਸੇ visa ਅਪਲਾਈ ਕਰੋ, ਐਟਲੀਸਟ ਦੋ ਚਾਰ ਪੰਜ ਕੰਸਲਟੈਂਟ ਦਫ਼ਤਰ ਜਾਓ, ਉਹਨਾਂ ਨਾਲ ਡਿਸਕਸ ਕਰੋ, ਉਸ ਤੋਂ ਬਾਅਦ ਡਿਸੀਜਨ ਲਓ ਕਿ ਮੈਂ visa ਅਪਲਾਈ ਕਰਨਾ ਹੈ ਕਿ ਨਹੀਂ ਕਰਨਾ।
ਕਰਨਾ ਹੈ ਤਾਂ ਕਿਹੜੇ ਪ੍ਰੋਵਿੰਸ ਦਾ ਕਰਨਾ ਹੈ, ਕਿਹੜੇ ਕਾਲਜ ਦਾ ਕਰਨਾ, ਕਿਹੜੇ ਕੋਰਸ ਦਾ ਕਰਨਾ ਸਰ।
ਉੱਪਲ ਸਾਹਿਬ, ਅ, ਬੜੀਆਂ ਗੱਲਾਂ ਸਾਹਮਣੇ ਨਿਕਲ ਕੇ ਆ ਰਹੀਆਂ ਨੇ ਔਰ ਲੋਕ ਇਹ ਵੀ ਕਹਿ ਰਹੇ ਨੇ ਕਿ ਅ, canada ਗਵਰਨਮੈਂਟ ਜਿਹੜੀ ਆ ਉਹ ਅ, ਵਿਦੇਸ਼ੀ ਸੈਲਾਨੀਆਂ ਨੂੰ ਜਾਂ ਅ, ਵਿਦਿਆਰਥੀਆਂ ਨੂੰ ਨਹੀਂ ਰੋਕ ਸਕਦੀ, ਇਮੀਗ੍ਰੇਸ਼ਨ ਜਿਹੜੀ ਚਲੇਗੀ, ਕਿਉਂਕਿ ਕਾਫੀ ਲੋਕ ਜਿਹੜੇ ਇਸ ਕਿੱਤੇ ਦੇ ਨਾਲ ਜੁੜੇ ਹੋਏ ਨੇ ਔਰ ਕਿਤੇ ਨਾ ਕਿਤੇ ਇਲੈਕਸ਼ਨਸ ਦੇ ਨਾਲ ਵੀ ਇਸ ਸਾਰੇ ਮਸਲੇ ਨੂੰ ਜੋੜਿਆ ਜਾ ਰਿਹਾ। ਤੁਸੀਂ ਕਿਵੇਂ ਵੇਖਦੇ ਹੋ, ਇਹ ਵੀ ਚੀਜ਼ਾਂ ਹੋ ਸਕਦੀਆਂ ਨੇ?
ਹੰਡਰਡ ਪਰਸੈਂਟ ਇਲੈਕਸ਼ਨ ਵੀ ਇੱਕ ਬਹੁਤ ਵੱਡਾ ਪਾਰਟ ਹੈ। ਦੂਸਰੀ ਗੱਲ, ਇੱਕ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ canada ਗਵਰਨਮੈਂਟ ਕਦੀ ਵੀ ਇੰਟਰਨੈਸ਼ਨਲ ਸਟੂਡੈਂਟ ਨੂੰ ਬੰਦ ਨਹੀਂ ਕਰੇਗੀ।
ਜੀ।
ਉਹਦਾ ਕਾਰਨ ਹੈ canada ਦੇ ਵਿੱਚ ਇਸ ਚੀਜ਼ ਦੀ ਰਿਕੁਆਇਰਮੈਂਟ ਹੈ ਸਟੂਡੈਂਟਸ ਦੀ।
ਜੀ।
ਸਟੂਡੈਂਟ ਜਾਂਦਾ ਹੈ, ਪੈਸਾ ਲੈ ਕੇ ਜਾ ਰਿਹਾ। ਪਰ ਹਾਂ, ਦੂਜੇ ਪਾਸੇ canada ਗਵਰਨਮੈਂਟ ਨੂੰ ਇਹ ਸਮਝ ਆ ਗਿਆ ਕਿ ਚੰਗਾ ਬੱਚਾ ਲੈ ਲਓ ਤਾਂ ਜ਼ਿਆਦਾ ਵਧੀਆ, ਸਾਨੂੰ ਦਿੱਕਤਾਂ ਨਹੀਂ ਆਉਣਗੀਆਂ।
ਜੀ।
ਤਾਂ ਕਿਤੇ ਨਾ ਕਿਤੇ ਇਹ ਸਾਰੀ ਚੀਜ਼ਾਂ ਉਹ ਦੇਖੋ, ਪ੍ਰਾਈਵੇਟ ਕਾਲਜ ਦੇ ਵਿੱਚ ਕਿੰਨਾ ਬੱਚਾ ਗਿਆ, ਅੱਜ ਉਹ ਬੱਚਿਆਂ ਦੀ ਤਲਵਾਰ ਲਟਕੀ ਪਈ ਹੈ, ਪਤਾ ਨਹੀਂ ਕਦੋਂ ਸਰਕਾਰ ਕੱਢ ਦੇ।
ਜੀ।
ਅੱਜ ਜਿਹੜੀ ਤੁਸੀਂ ਉਹ ਬੱਚੇ ਨੂੰ ਮਿਲੋ ਜਿਹੜਾ ਸਰਕਾਰੀ ਕਾਲਜ ਪੜ੍ਹ ਰਿਹਾ, ਜਿਹੜਾ ਬੱਚਾ ਜੈਨੂਅਨ ਐਜੂਕੇਸ਼ਨ ਕਰ ਰਿਹਾ, ਜਿਹੜਾ ਬੱਚਾ ਦੋ ਸਾਲ ਨੇ ਜੈਨੂਅਨ ਪੜ੍ਹਿਆ, ਉਸ ਨੂੰ ਚੰਗੀ ਨੌਕਰੀ ਮਿਲ ਗਈ, ਉਹ ਇਸ ਟੈਨਸ਼ਨ ਤੋਂ ਬਾਹਰ ਹੈ।
ਜੀ। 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 ਜੀ।
ਟੈਨਸ਼ਨ ਉਹਨੂੰ ਹੈ ਜਿਹੜਾ ਬੱਚਾ ਕਾਲਜ ਹੀ ਨਹੀਂ ਗਿਆ।
ਜੀ।
ਜਿਹੜੇ ਬੱਚੇ ਨੇ ਕਾਲਜ ਗਿਆ ਪਰ ਕਾਲਜ ਗਿਆ ਨਹੀਂ, ਪਰ ਫਿਰ ਵੀ ਉਹਨਾਂ ਕੋਲ ਹੱਥ 'ਤੇ ਸਰਟੀਫਿਕੇਟ ਹੈ, ਪ੍ਰਾਈਵੇਟ ਕਾਲਜ ਨੇ ਅਪਲਾਈ ਕੀਤਾ, ਉਹਨਾਂ ਲਈ ਦਿੱਕਤ ਆ, ਅਦਰਵਾਈਜ਼ ਹੋਰ ਕੋਈ ਦਿੱਕਤ ਨਹੀਂ ਆਏਗੀ ਬੱਚਿਆਂ ਨੂੰ।
ਜੀ। ਅ, ਦੂਜੇ ਪਾਸੇ ਗੱਲ ਕੀਤੀ ਜਾਵੇ, ਬਾਕੀ ਕੰਟਰੀਜ਼ ਵੀ ਪਾਲਿਸੀਜ਼ ਬਦਲ ਰਹੀਆਂ ਨੇ, ਆਸਟ੍ਰੇਲੀਆ ਨੇ ਵੀ ਇੱਕ ਕੈਪਿੰਗ ਕੀਤੀ ਹੈ, ਉਸ ਬਾਬਤ ਤੁਹਾਡਾ ਕੀ ਕਹਿਣਾ ਹੈ?
ਦੇਖੋ, ਆਸਟ੍ਰੇਲੀਆ ਸਰਕਾਰ ਨੇ ਦੋ ਹਜ਼ਾਰ ਤੇਈ ਤੋਂ ਹੀ ਆਪਣਾ ਰਿਜ਼ਲਟ ਦਿਖਾਉਣਾ ਸ਼ੁਰੂ ਕਰਤਾ ਸੀ, ਉਹਨੇ ਜਦੋਂ ਵੀਜ਼ੇ ਰਿਫਿਊਜ਼ ਕੀਤੇ।
ਜੀ।
ਹੁਣ ਦੋ ਹਜ਼ਾਰ ਚੌਵੀ ਔਰ ਦੋ ਹਜ਼ਾਰ ਪੱਚੀ ਦੇ ਵਿੱਚ ਰਿਜ਼ਲਟਸ ਬਹੁਤ ਨੈਗੇਟਿਵ ਆਉਣਗੇ।
ਜੀ।
ਆਸਟ੍ਰੇਲੀਅਨ ਗਵਰਨਮੈਂਟ ਨੇ ਕਹਿਤਾ ਸੀ ਪੂਰੇ ਸਾਲ ਦੇ ਵਿੱਚ ਦੋ ਲੱਖ ਸੱਤਰ ਹਜ਼ਾਰ ਇੰਟਰਨੈਸ਼ਨਲ ਸਟੂਡੈਂਟ ਲੈਣੇ ਆ, ਯਾਨੀ ਕਿ ਹੁਣ ਦੋ ਲੱਖ ਸੱਤਰ ਹਜ਼ਾਰ ਵੀਜ਼ੇ ਆਣੇ ਆਲ ਓਵਰ ਦਾ ਵਰਲਡ। ਮੇਰਾ ਜਿੱਥੇ ਐਕਸਪੀਰੀਅੰਸ ਹੈ, ਇੰਡੀਆ ਸਭ ਤੋਂ ਨੀਚਲੇ ਸਥਾਨ ਤੇ ਆਏਗਾ। ਕਿਉਂ?
ਜੀ।
ਉਹਦਾ ਕਾਰਨ ਹੈ ਕਿ ਇੰਡੀਆ ਵਿੱਚ ਬੱਚਿਆਂ ਦੇ ਕੋਲ ਉਹ ਡਾਕੂਮੈਂਟੇਸ਼ਨ ਨਹੀਂ ਹੁੰਦੀ ਜੋ ਅੰਬੈਸੀ ਦੀ ਰਿਕੁਆਇਰਮੈਂਟ ਹੈ। ਅੱਜ ਜਿਹੜੀ ਆਸਟ੍ਰੇਲੀਆ ਦਾ ਸਕਸੈਸ ਸਿਰਫ ਉਹਨਾਂ ਬੱਚਿਆਂ ਦਾ ਜਿਹਦੇ ਕੋਲ ਜੈਨੂਅਨ ਫੰਡ ਹੈ, ਜਿਹਦੇ ਕੋਲ ਜੈਨੂਅਨ ਇਨਕਮ ਸੋਰਸ ਹੈ, ਜਿਹੜਾ ਪੱਚੀ ਤੀਹ ਪੰਜਾਹ ਲੱਖ ਦੀ ਪੜ੍ਹਾਈ ਅਫੋਰਡ ਕਰ ਸਕਦਾ ਹੈ।
ਜੀ।
ਬਹੁਤ ਸਾਰੇ ਲੋਕ ਹਾਲੇ ਵੀ ਆਸਟ੍ਰੇਲੀਆ visa ਅਪਲਾਈ ਕਰ ਰਹੇ ਹੈ, ਪਰ ਮੈਂ ਇਹੀ ਸਲਾਹ ਦੂੰਗਾ, ਤੁਹਾਡੇ ਕੋਲ ਡਾਕੂਮੈਂਟੇਸ਼ਨ ਪੂਰੇ ਹੈ, ਫਾਈਨੈਂਸ਼ੀਅਲਸ ਹੈ, ਤਾਂ ਹੀ ਅਪਲਾਈ ਕਰੋ, ਬਿਲਕੁਲ ਨਾ ਅਪਲਾਈ ਕਰੋ, because Australia the refusal ਬਹੁਤ ਜ਼ਿਆਦਾ ਬੱਚਿਆਂ ਨੂੰ ਮਿਲੇਗੀ ਹੁਣ।
ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਸੋ ਇਸ ਸਾਡੇ ਨਾਲ Hanish Uppal, ਜਿਨ੍ਹਾਂ ਨੇ ਵਿਸ਼ੇਸ਼ ਤੌਰ ਤੇ ਜਾਣਕਾਰੀ ਸਾਂਝੀ ਕੀਤੀ canada ਔਰ ਆਸਟ੍ਰੇਲੀਆ ਨੂੰ ਲੈ ਕੇ। ਸੋ ਅ, ਗੱਲਬਾਤ ਦੇ ਵਿੱਚ ਇਹੀ ਚੀਜ਼ ਸਾਹਮਣੇ ਆਈ ਹੈ ਕਿ ਜੇਕਰ ਤੁਸੀਂ ਸਹੀ ਤਰੀਕੇ ਦੇ ਨਾਲ ਇਹਨਾਂ ਕੰਟਰੀਜ਼ ਦੇ ਵਿੱਚ ਜਾਓਗੇ ਤਾਂ ਤੁਹਾਡੇ ਲਈ ਕੋਈ ਦਿੱਕਤ ਨਹੀਂ ਹੈ, ਪਰ ਸਮੇਂ-ਸਮੇਂ ਤੇ ਸਰਕਾਰਾਂ ਇਹ ਪਾਲਿਸੀਜ਼ ਨੂੰ ਬਦਲਦੀਆਂ ਸੀ ਔਰ ਬਦਲਦੀਆਂ ਰਹਿਣਗੀਆਂ। ਕੈਮਰਾਮੈਨ ਸਤਵੰਤ ਦੇ ਨਾਲ ਮੈਂ ਅਮਨ ਸਿੰਘ, ludhiana times.